ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਮੇਰੀ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਠੀਕ ਹੈ ਜੀ, ਅੱਜ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਪਲੀਜ਼ ਅਸੀਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਕੋਲੋਂ ਨਾ ਜਲਦੀ ਉਹ ਸਲਿੱਪ ਨਾ ਮੰਗਿਆ ਕਰੋ, ਟਰੈਕਿੰਗ ਨੰਬਰ, ਕਿਉਂਕਿ ਜੀ ਤੁਸੀਂ ਥੋੜ੍ਹੇ ਜਿਹੇ 5-6 ਦਿਨ ਤਾਂ ਤੁਸੀਂ ਆਪਣੀ ਜਿਹੜਾ ਪਾਰਸਲ ਦਾ ਵੇਟ ਕਰਿਆ ਕਰੋ ਜੀ, ਕਿਉਂਕਿ ਅਸੀਂ ਪੈਕਿੰਗ ਵੀ ਕਰਨੀ ਹੁੰਦੀ ਹੈ। ਠੀਕ ਹੈ ਜੀ, ਅਸੀਂ ਫੇਰ ਹੀ ਭੇਜਦੇ ਹਾਂ ਤੇ ਕਈ ਵਾਰੀ ਵਿੱਚ ਕੋਈ ਛੁੱਟੀ ਆ ਜਾਂਦੀ ਹੈ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਜੀ। ਵੇਖੋ, ਪੈਕਿੰਗ ਵੀ ਹੁੰਦੀ ਹੈ ਸਾਰੇ ਪਾਰਸਲਾਂ ਦੀ ਤੇ ਨੰਬਰ ਵਗੈਰਾ ਸਾਰਾ ਕੁਝ ਐਡ ਹੁੰਦਾ, ਥੋੜ੍ਹਾ ਟਾਈਮ ਲੱਗਦਾ। 5-6 ਦਿਨ ਵੇਟ ਕਰਿਆ ਕਰੋ ਜੀ ਤੁਸੀਂ। ਦੂਸਰੇ ਦਿਨ ਮੇਰੀਆਂ ਭੈਣਾਂ ਕਹਿੰਦੀਆਂ ਵੀ ਸਾਨੂੰ ਟਰੈਕ ਨੰਬਰ ਪਾ ਦਿਓ। ਕਈ ਵਾਰੀ ਜੇ ਕੋਈ ਪ੍ਰੋਬਲਮ ਆਉਂਦੀ ਹੈ ਤੇ ਫਿਰ ਅਸੀਂ ਭੇਜਦੇ ਹਾਂ ਵੀ ਟਰੈਕ ਨੰਬਰ। ਇੱਕ ਅਸੀਂ ਆਪਣੇ ਭੈਣਾਂ ਨੂੰ ਹੋਰ ਦਿਖਾਉਣਾ ਚਾਹੁੰਦੇ ਹਾਂ ਜੀ। ਦੇਖੋ, ਆ ਸਾਡੇ ਕੋਲ ਇੱਕ ਪਾਰਸਲ ਆ। ਮੇਰੇ ਭੈਣਾਂ ਨੇ ਨਾ ਕਈ ਵਾਰੀ ਟਾਈਮਰ ਲਗਾਇਆ ਹੁੰਦਾ ਤੇ ਸਾਡੇ ਕੋਲੋਂ ਨਾ ਉਹਨਾਂ ਦਾ ਸਾਰਾ ਕੁਝ ਜਿਹੜਾ ਡਾਟਾ ਹੁੰਦਾ ਡਿਲੀਟ ਹੋ ਜਾਂਦਾ ਜੀ। ਆਹ ਸਾਡੇ ਕੋਲ ਇੱਕ ਪਾਰਸਲ ਆ, ਇਹ ਹੁਣ ਪਤਾ ਨਹੀਂ ਮੇਰੀ ਕਿਹੜੀ ਭੈਣ ਦਾ। ਜੇਕਰ ਮੇਰੀ ਭੈਣ ਉਹ ਮੇਰੀ ਵੀਡੀਓ ਦੇਖਦੀ ਤੇ ਸਾਡੇ ਨਾਲ ਕੰਟੈਕਟ ਕਰ ਲੈਣ ਤੇ ਸਾਨੂੰ ਆਪਣਾ ਐਡਰੈਸ ਵਗੈਰਾ ਦੁਬਾਰਾ ਸੈਂਡ ਕਰ ਦੇਣ, ਸਕਰੀਨਸ਼ਾਟ ਜੀ ਸਾਨੂੰ ਭੇਜ ਦੇਣ ਇਹ ਵਾਲੇ ਪਾਰਸਲ ਦਾ। ਠੀਕ ਹੈ ਜੀ, ਆਪਣੀ ਪੇਮੈਂਟ ਦਾ ਸਕਰੀਨਸ਼ਾਟ ਭੇਜ ਕੇ ਜੀ ਸਾਡੇ ਕੋਲੋਂ ਤੁਸੀਂ ਆਹ ਪਾਰਸਲ ਰਿਸੀਵ ਕਰ ਸਕਦੇ ਹੋ, ਅਸੀਂ ਤੁਹਾਨੂੰ ਭੇਜ ਦਾਂਗੇ ਜੀ, ਕਿਉਂਕਿ ਤੁਹਾਡਾ ਟਾਈਮਰ ਲਗਾਇਆ ਹੁੰਦਾ, ਸਾਡੇ ਕੋਲ ਤੁਹਾਡਾ ਸਾਰਾ ਜਿਹੜਾ ਡਾਟਾ ਜੀ ਉਹ ਡਿਲੀਟ ਹੋ ਗਿਆ ਜੀ। ਸਾਨੂੰ ਪਤਾ ਨਹੀਂ ਲੱਗ ਰਿਹਾ ਹੁਣ ਵੀ ਆਹ ਮੇਰੀ ਭੈਣ ਨੇ ਕਿਹੜੀ ਨੇ ਇਹ ਵਾਲੇ ਜਿਹੜੇ ਸੂਟ ਸੀ ਇਹ ਬੁੱਕ ਕਰਵਾਏ ਸੀਗੇ। ਠੀਕ ਹੈ ਜੀ, ਸਾਡੇ ਨਾਲ ਕੰਟੈਕਟ ਕਰ ਲਏ ਜੇਕਰ ਮੇਰੀ ਭੈਣ ਸਾਡੇ ਕੋਲ ਵੀਡੀਓ ਦੇਖਦੀ ਹੈ। ਤੇ ਅੱਜ ਅਸੀਂ ਜਿਹੜੇ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ, ਉਹ ਲੈ ਕੇ ਆਏ ਆ MANCHALI SILK ਦੇ ਵਿੱਚ ਸੂਟ ਤੇ ਟੈਬੀ ਦੇ ਵਿੱਚ ਜੀ। ਮੇਰੀਆਂ ਭੈਣਾਂ, ਪਹਿਲਾ ਸੂਟ ਦੇਖੋ, ਇਹ ਟੈਬੀ ਦਾ ਸੂਟ ਹੈ। ਦੇਖੀਏ, ਕਰਵਾ ਚੌਥ ਲਈ ਬੜਾ ਸੋਹਣਾ ਜਿਹਾ ਕਲਰ ਹੈ ਰੈੱਡ। ਠੀਕ ਹੈ ਜੀ, ਕਰਵਾ ਚੌਥ ਦੇ ਲਈ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਵਿਦ ਮਸਲੀਨ ਬਾਟਮ ਮਿਲਣ ਵਾਲੀ ਹੈ, ਟੈਬੀ ਰਹਿਣ ਵਾਲੀ ਹੈ, ਟੈਬੀ ਲਾਈਨਿੰਗ ਸੂਟ ਰਹਿਣ ਵਾਲਾ। ਪ੍ਰਾਈਸ ਮਿਲਣ ਵਾਲਾ ਤੁਹਾਨੂੰ ਸਿਰਫ 1000 ਰੁਪਏ। 1000 ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ। ਅਗਲਾ ਸੂਟ ਚੈੱਕ ਕਰੋ, ਅਗਲਾ ਤੁਹਾਨੂੰ ਦਿਖਾਉਣ ਲੱਗਿਆ ਟੈਬੀ ਦੇ ਵਿੱਚ। ਦੇਖੋ ਜੀ, ਇਹ ਵਾਲਾ ਸੂਟ ਦੇਖੋ, ਇਹ ਵੀ ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਕੱਲਾ ਸ਼ਰਟ ਪੀਸ ਵੀ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। 800 ਦੀ ਤੁਹਾਨੂੰ, 750 ਦੀ ਤੁਹਾਨੂੰ ਇਹ ਵਾਲੀ ਸ਼ਰਟ ਪੀਸ ਪੈਣ ਵਾਲੀ ਹੈ। ਜੇਕਰ ਤੁਸੀਂ ਸਾਡੇ ਕੋਲੋਂ ਸ਼ਰਟ ਪੀਸ ਲੈਣੀ ਆ ਤਾਂ 750 ਦੀ ਤੁਹਾਨੂੰ ਸ਼ਰਟ ਪੀਸ ਲੈਣ ਵਾਲੀ ਹੈ। ਜੇਕਰ ਤੁਸੀਂ ਆਲ ਓਵਰ ਸੂਟ ਲੈਣਾ ਤਾਂ ਤੁਹਾਨੂੰ 1500 ਦਾ ਸੂਟ ਪੈਣ ਵਾਲਾ ਜੀ। ਠੀਕ ਹੈ ਜੀ, ਟੈਬੀ ਲਾਈਨਿੰਗ ਦੇ ਵਿੱਚ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਠੀਕ ਹੈ ਜੀ, 750 ਦੀ ਤੁਸੀਂ ਸ਼ਰਟ ਪੀਸ ਲੈ ਸਕਦੇ ਹੋ। ਇਹ ਵਾਲਾ ਵੀ ਤੁਸੀਂ ਸਾਡੇ ਕੋਲੋਂ ਕੱਲਾ ਸ਼ਰਟ ਪੀਸ ਲੈ ਸਕਦੇ ਹੋ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਕਲਰ ਬੜਾ ਪਿਆਰਾ ਜਿਹਾ ਰਹਿਣ ਵਾਲਾ। 750 ਦੀ ਕੱਲੀ ਸ਼ਰਟ ਪੀਸ ਲੈ ਸਕਦੇ ਹੋ। ਜੇਕਰ ਮੈਚਿੰਗ ਲੈਣਾ ਤਾਂ ਤੁਹਾਨੂੰ ਇਹ 1000 ਰੁਪਏ ਦਾ ਪੈਣ ਵਾਲਾ ਜੀ। ਠੀਕ ਹੈ ਜੀ, ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਟੈਬੀ ਲਾਈਨਿੰਗ ਦੇ। ਪ੍ਰਿੰਟ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਪ੍ਰਿੰਟ ਹੈ ਜੀ। ਇਹ ਵਾਲਾ ਸੂਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਸੂਟ ਹੈ ਜੀ। ਠੀਕ ਹੈ ਜੀ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਮੈਚਿੰਗ ਸੂਟ ਮਿਲਣ ਵਾਲਾ। 1000 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਸੂਟ ਦੀ, 1000 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਬੜਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਸੂਟ ਰਹਿਣ ਵਾਲਾ ਟੈਬੀ ਦੇ ਵਿੱਚ। ਠੀਕ ਹੈ ਜੀ, ਟੈਬੀ ਦੇ ਵਿੱਚ ਰਹਿਣ ਵਾਲਾ ਸੂਟ ਹੈ ਜੀ।
ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਡਿਜ਼ਾਈਨਿੰਗ ਦੇਖੋ, ਤੁਸੀਂ ਦੇਖ ਸਕਦੇ ਹੋ, ਡਿਜ਼ਾਈਨਿੰਗ ਵੀ ਬੜੀ ਪਿਆਰੀ ਹੈ। ਮੈਚਿੰਗ ਬਾਟਮ ਰਹਿਣ ਵਾਲੀ ਇਹਦੇ ਨਾਲ, ਠੀਕ ਹੈ ਜੀ। ਮੈਚਿੰਗ ਬਾਟਮ ਰਹਿਣ ਵਾਲੀ ਹੈ, ਟੈਬੀ ਲਾਈਨਿੰਗ ਹੈ ਜੀ, ਠੀਕ ਹੈ ਜੀ, ਟੈਬੀ ਲਾਈਨਿੰਗ ਹੈ, ਮੈਚਿੰਗ ਬਾਟਮ ਹੈ। 1000 ਰੁਪਏ ਦਾ ਸੂਟ ਸਾਡੇ ਕੋਲ ਤੁਸੀਂ ਇਹ ਵਾਲਾ ਬਾਈ ਕਰ ਸਕਦੇ ਹੋ ਜੀ। ਇੱਕ ਇਹ ਵਾਲਾ ਪ੍ਰਿੰਟ ਮਿਲਣ ਵਾਲਾ ਬਲੈਕ ਦੇ ਵਿੱਚ, ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ, ਡਿਜ਼ਾਈਨ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ। ਮੈਚਿੰਗ ਬਾਟਮ ਮਿਲਣ ਵਾਲੀ ਤੁਹਾਨੂੰ ਇਹਦੇ ਨਾਲ ਬਲੈਕ ਕਲਰ ਦੀ, ਦੇਖ ਸਕਦੇ ਹੋ, ਪ੍ਰਿੰਟ ਦੇਖ ਸਕਦੇ ਹੋ, ਠੀਕ ਹੈ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਮੈਚਿੰਗ ਬਾਟਮ ਮਿਲੂਗੀ। 1000 ਰੁਪਏ ਦੇ ਵਿੱਚ ਤੁਹਾਨੂੰ ਟੈਬੀ ਦਾ ਸੂਟ ਮਿਲਣ ਵਾਲਾ ਜੀ। ਸਾਰੇ ਪ੍ਰਾਈਸ ਜਿਹੜੇ ਪ੍ਰਾਈਸ ਲੈ ਕੇ ਆਏ ਤੁਹਾਡੇ, ਜੈਨੂਅਲ ਜੇ ਪ੍ਰਾਈਸ ਲੈ ਕੇ ਆਏ ਤੁਹਾਡੇ ਵਾਸਤੇ, ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਜੀ। ਇੱਕ ਇਹ ਵਾਲੀ ਡਿਜ਼ਾਈਨਿੰਗ ਮਿਲਣ ਵਾਲੀ ਤੁਹਾਨੂੰ ਟੈਬੀ ਦੇ ਵਿੱਚ, ਦੇਖੋ ਇਹ ਵੀ ਡਿਜ਼ਾਈਨਿੰਗ ਬੜੀ ਪਿਆਰੀ ਜੀ ਹੈ ਜੀ, ਬੜੀ ਪਿਆਰੀ ਜੀ ਡਿਜ਼ਾਈਨਿੰਗ ਰਹਿਣ ਵਾਲੀ ਹੈ। 1000 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਟੈਬੀ ਲਾਈਨਿੰਗ ਦੀ। ਇਹ ਵਾਲੀ ਤੁਹਾਨੂੰ ਮੈਚਿੰਗ ਬਾਟਮ ਮਿਲਣ ਵਾਲੀ ਹੈ, ਠੀਕ ਹੈ ਜੀ। ਟੈਬੀ ਦੇ ਦੁਪੱਟੇ ਵੀ ਸਾਡੇ ਕੋਲੋਂ ਬਾਏ ਕਰ ਸਕਦੇ ਹੋ, 350 ਰੁਪਏ ਦਾ ਦੁਪੱਟਾ ਰਹਿਣ ਵਾਲਾ ਜੀ। ਸਾਰੇ ਸੂਟ ਰਹਿਣ ਵਾਲੇ ਆ, ਬੜੇ ਪਿਆਰੇ ਜਿਹੇ ਡਿਜ਼ਾਈਨਰ ਜਿਹੇ ਸੂਟ ਰਹਿਣ ਵਾਲੇ ਆ ਜੀ। ਅਗਲੇ ਸੂਟ ਰਹਿਣ ਵਾਲੇ ਆ ਜੀ MANCHALI SILK, ਠੀਕ ਹੈ ਜੀ। ਪ੍ਰਿੰਟ ਚੈੱਕ ਕਰੋ, ਆਫ ਵਾਈਟ ਬੇਸ ਹੈ, ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹ ਤੁਹਾਨੂੰ ਸੂਟ ਦੀ ਪ੍ਰਾਈਸ ਪੈਣ ਵਾਲੀ ਹੈ 1000 ਰੁਪਏ। MANCHALI SILK ਹੈ ਜੀ, 1000 ਰੁਪਏ ਦੀ ਪ੍ਰਾਈਸ ਪੈਣ ਵਾਲੀ ਹੈ ਜੀ। ਜੇਕਰ ਕੱਲਾ ਸ਼ਰਟ ਪੀਸ ਵੀ ਲੈ ਸਕਦੇ ਹੋ ਸਾਡੇ ਕੋਲੋਂ, 500 ਦਾ ਕੱਲਾ ਸ਼ਰਟ ਪੀਸ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਕੱਲਾ ਸ਼ਰਟ ਪੀਸ ਵੀ ਲੈ ਸਕਦੇ ਹੋ, 500 ਦੇ ਵਿੱਚ ਬਾਏ ਕਰ ਸਕਦੇ ਹੋ। MANCHALI SILK ਹੈ ਜੀ, ਬੜਾ ਪਿਆਰਾ ਜਿਹਾ ਸਟੱਫ ਰਹਿਣ ਵਾਲਾ, ਸ਼ਾਈਨਿੰਗ ਵਾਲਾ ਸਟੱਫ ਹੈ, MANCHALI SILK ਹੈ, ਨਵਾਂ ਡਿਜ਼ਾਈਨਿੰਗ ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ, MANCHALI SILK ਹੈ ਜੀ। 1000 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਸੂਟ ਦੀ। ਕੱਲਾ ਸ਼ਰਟ ਪੀਸ ਵੀ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ ਜੀ। ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਜੀ, ਕੱਲਾ ਸ਼ਰਟ ਪੀਸ ਵੀ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ ਜੀ। ਪ੍ਰਿੰਟਿੰਗ ਦੇਖੋ, ਬੜੀ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ। ਪਿੰਕ ਸ਼ੇਡ ਹੈ ਜੀ, ਥੋੜਾ ਜਿਹਾ ਕਲਰ ਕਾਲਸ ਜੀ ਚ ਆ ਰਿਹਾ ਜੀ ਇਹਦਾ। ਪਿੰਕ ਸ਼ੇਡ ਹੈ, MANCHALI SILK ਹੈ, 1000 ਰੁਪਏ ਪ੍ਰਾਈਸ ਹੈ। ਜੇਕਰ ਸ਼ਰਟ ਪੀਸ ਲੈਣਾ ਉਹ ਵੀ ਮਿਲ ਸਕਦਾ, 500 ਤੁਹਾਨੂੰ ਸ਼ਰਟ ਪੀਸ ਮਿਲੂਗੀ, ਪੂਰਾ ਸੂਟ 1000 ਰੁਪਏ ਦਾ ਪਊਗਾ ਜੀ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਇਹ ਵਾਲੀ ਪ੍ਰਿੰਟਿੰਗ ਦੇਖੋ, ਇਹ ਵੀ ਬੜੀ ਪਿਆਰੀ ਜੀ ਪ੍ਰਿੰਟਿੰਗ ਹੈ ਜੀ, ਬਹੁਤ ਪਿਆਰੀ ਪ੍ਰਿੰਟਿੰਗ ਰਹਿਣ ਵਾਲੀ ਹੈ, ਠੀਕ ਹੈ ਜੀ। ਪੂਰੇ ਸੂਟ ਦੀ ਪ੍ਰਾਈਸ ਹੈਗੀ 1000 ਰੁਪਏ ਤੇ ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ 500 ਦਾ ਕੱਲਾ ਸ਼ਰਟ ਪੀਸ ਰਹਿਣ ਵਾਲਾ। ਮੈਚਿੰਗ ਸੂਟ ਵੀ ਬੜਾ ਸੋਹਣਾ ਜਿਹਾ ਰੈਡੀ ਹੋਣਾ ਬਣ ਕੇ, ਕੰਪਲੀਟ ਸੂਟ ਵੀ ਬੜਾ ਪਿਆਰਾ ਜਿਹਾ ਰੈਡੀ ਹੋਣਾ ਬਣ ਕੇ। ਸਟੱਫ ਰਹਿਣ ਵਾਲਾ ਬਹੁਤ ਹੀ ਪਿਆਰਾ ਵਧੀਆ ਜਿਹਾ ਸਟੱਫ ਆ। MANCHALI SILK ਲੈ ਕੇ ਆਏ ਤੁਹਾਡੇ ਵਾਸਤੇ, ਦੇਖੋ ਜੀ ਨਜ਼ਦੀਕ ਤੋਂ, MANCHALI SILK ਹੈ ਜੀ।
ਅਗਲਾ ਪੀਸ ਚੈੱਕ ਕਰੋ ਜੀ। ਇਹਦਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਕੰਪਲੀਟ ਸੂਟ ਲੈ ਸਕਦੇ ਹੋ 1000 ਰੁਪਏ ਵਿੱਚ, ਸ਼ਰਟ ਪੀਸ ਲੈ ਸਕਦੇ ਹੋ ਸਿਰਫ 500 ਦੇ ਵਿੱਚ। ਸਾਰੀ ਪ੍ਰਿੰਟਿੰਗ ਤੁਹਾਨੂੰ ਬੜੀ ਪਿਆਰੀ ਜਿਹੀ ਮਿਲਣ ਵਾਲੀ ਹੈ, ਡਿਜ਼ਾਈਨਿੰਗ ਵੀ ਬੜੇ ਪਿਆਰੇ ਜਿਹੇ ਮਿਲਣ ਵਾਲੇ ਹੈ ਜੀ। ਦੇਖ ਸਕਦੇ ਹੋ ਤੁਸੀਂ ਸੂਟ, ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਹੈ ਜੀ। ਕਾਫੀ ਫੇਮਸ ਡਿਜ਼ਾਈਨ ਹੈ ਜੀ ਅੰਬੀਆਂ ਵਾਲਾ। ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਐਦਾਂ ਦਾ ਪ੍ਰਿੰਟ ਪਾਇਆ, ਬੜੀ ਪਿਆਰੀ ਜਿਹੀ ਲੁੱਕ ਆਉਂਦੀ ਹੈ। ਥੋੜਾ ਜਿਹਾ ਵੱਡੇ ਪ੍ਰਿੰਟ ਜਿਹੜੀ ਸੀ ਸ਼ਰਟ ਰੈਡੀ ਕਰਦੇ ਆ ਨਾ ਜੀ, ਬੜਾ ਪਿਆਰੀ ਜਿਹੀ ਲੁੱਕ ਆਉਂਦੀ ਹੈ ਜੀ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, MANCHALI SILK ਹੈ, MANCHALI SILK ਹੈ ਜੀ। 1000 ਰੁਪਏ ਇਹਦੀ ਪ੍ਰਾਈਸ ਰਹਿਣ ਵਾਲੀ ਹੈ। ਸ਼ਰਟ ਪੀਸ ਤੁਹਾਨੂੰ 500 ਦਾ ਪੈਣ ਵਾਲਾ ਜੀ। ਇਹ ਵਾਲਾ ਚੈੱਕ ਕਰੋ, ਇਹ ਵੀ ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ, ਦੇਖ ਸਕਦੇ ਹੋ ਬੜੀ ਪਿਆਰੀ ਜਿਹੀ ਪ੍ਰਿੰਟਿੰਗ ਹੈ ਜੀ ਇਹਦੀ। 1000 ਰੁਪਏ ਦੀ ਰਹੂਗੀ ਪ੍ਰਾਈਸ। ਸ਼ਰਟ ਪੀਸ ਲੈ ਸਕਦੇ ਹੋ 500, 500 ਦਾ ਸ਼ਰਟ ਪੀਸ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ। ਡਿਜ਼ਾਈਨਿੰਗ ਦੇਖੋ, ਪ੍ਰਿੰਟਿੰਗ ਦੇਖੋ, ਆਫ ਵਾਈਟ ਦੇ ਵਿੱਚ ਬੇਸ ਹੈ। ਪੂਰਾ ਕੰਪਲੀਟ ਸੂਟ ਬਣਾਓ ਜਾਂ ਤੁਸੀਂ ਸ਼ਰਟ ਪੀਸ ਲਓ, ਮੈਚਿੰਗ ਸੂਟ ਬਣਾਓ, ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। MANCHALI SILK ਹੈ ਜੀ। 1000 ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਪ੍ਰਿੰਟ ਸਾਰੇ ਬੜੇ ਪਿਆਰੇ ਜਿਹੇ ਤੁਹਾਨੂੰ ਇਹਦੇ ਵਿੱਚ ਮਿਲਣ ਵਾਲੇ ਆ। ਅਗਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਡਿਜ਼ਾਈਨਿੰਗ ਵੀ ਬੜੀ ਪਿਆਰੀ ਜਿਹੀ ਹੈ। 1000 ਰੁਪਏ ਪ੍ਰਾਈਸ ਹੈ ਜੀ। ਜੇਕਰ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਹੈ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਕੋਈ ਵੀ ਸੂਟ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਤੁਹਾਨੂੰ ਸਕਰੀਨ ਦੇ ਉੱਪਰ ਨੰਬਰ ਜਿਹੜਾ ਮੈਂਸ਼ਨ ਕੀਤਾ ਗਿਆ, ਉਸ ਨੰਬਰ ਤੇ ਮੈਨੂੰ ਕਾਲ ਕਰੋ ਤੇ ਮੈਸੇਜ ਕਰੋ ਤੇ ਆਪਣਾ ਆਰਡਰ ਬੁੱਕ ਕਰੋ ਜੀ। ਠੀਕ ਹੈ ਜੀ, ਅੱਜ ਅਸੀਂ ਆਪਣੀ ਵੀਡੀਓ ਅੱਜ ਇੱਥੇ ਖਤਮ ਕਰਦੇ ਹਾਂ ਜੀ। ਜਿਹੜੀਆਂ ਮੇਰੀਆਂ ਭੈਣਾਂ ਮੇਰੀ ਲੋਕੇਸ਼ਨ ਪੁੱਛਦੀਆਂ ਜੀ, ਉਹ ਸਾਡੀ ਜਿਹੜੀ ਲੋਕੇਸ਼ਨ ਹੈਗੀ ਹੈ ਜੀ, ਉਹ ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਜੇਕਰ ਤੁਸੀਂ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਰੇਲਵੇ ਪੁਲ ਕ੍ਰਾਸ ਕਰਨਾ ਪਊਗਾ। ਰੇਲਵੇ ਪੁਲ ਕ੍ਰਾਸ ਕਰਕੇ, ਠੀਕ ਹੈ ਜੀ, ਪੁਲ ਉਤਰਨ ਸਾਰ ਖੱਬੇ ਹੱਥ ਤੁਸੀਂ ਅੰਦਰ ਨੂੰ ਆਉਣਾ। ਪੁਲ ਦੇ ਖੱਬੇ ਹੱਥ ਅੰਦਰ ਨੂੰ ਆ ਕੇ ਤੁਸੀਂ ਪਹਿਲੀ ਗਲੀ ਦੇ ਵਿੱਚ ਤੁਹਾਨੂੰ ਪਹਿਲੀ ਗਲੀ ਮਿਲਣ ਵਾਲੀ ਹੈ, ਇੱਕ ਟਾਇਰਾਂ ਵਾਲੀ ਦੁਕਾਨ ਆਉਣ ਵਾਲੀ, ਉਹਦੇ ਨਾਲ ਇੱਕ ਪਹਿਲੀ ਗਲੀ ਹੈ ਜੀ। ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ। ਗਲੀ ਦੇ ਮੋੜ ਤੇ Waheguru Cloth House ਲਿਖਿਆ ਹੋਇਆ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ, ਤੁਸੀਂ ਰੇਲਵੇ ਪੁਲ ਨੂੰ ਕ੍ਰਾਸ ਨਹੀਂ ਕਰਨਾ। ਰੇਲਵੇ ਪੁਲ ਦੀ ਰਾਈਟ ਸਾਈਡ ਅੰਦਰ ਨੂੰ ਆਉਣਾ ਜੀ। ਅੰਦਰ ਨੂੰ ਆ ਕੇ ਇੱਕ ਤੁਹਾਨੂੰ ਟਾਇਰਾਂ ਵਾਲੀ ਦੁਕਾਨ ਮਿਲਣ ਵਾਲੀ ਹੈ ਜੀ, ਉਹਦੇ ਨਾਲ ਵਾਲੀ ਜਿਹੜੀ ਗਲੀ ਹੈ, ਗਲੀ ਦੇ ਮੋੜ ਤੇ ਪੋਸਟਰ ਲੱਗਿਆ ਹੋਇਆ ਜੀ Waheguru Cloth House, ਤਾਂ ਉਸ ਗਲੀ ਦੇ ਮੋੜ ਤੇ ਤੁਸੀਂ ਆ ਕੇ, ਠੀਕ ਹੈ ਜੀ, ਸਾਡੀ ਗਲੀ 'ਚ ਐਂਟਰ ਕਰਕੇ ਸ਼ਾਪ ਹੈ, ਤਾਂ ਮੇਰੀ ਸ਼ਾਪ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਉੱਥੇ ਆ ਕੇ ਵੀ ਇਹ ਵਾਲਾ ਸਾਰੇ ਸੂਟ ਜਿਹੜੇ ਮੇਰੇ ਕੋਲੋਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।